ਇਹ ਹਾਂਜੀ, ਹਾਂਜੀ।
ਅਜੇ ਕੱਟਿਓ ਨਾ ਜੀ।
ਇੱਕ ਮਿੰਟ ਰੱਖਿਓ, ਐਦਾਂ ਹੀ ਰੱਖਿਓ ਪਹਿਲਾਂ।
ਦੇਖੋ, ਆ ਰਹੀ ਹੈ ਨਾ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਬੀਬੀ ਅਨਮੋਲ ਰਤਨ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋ ਗਿਆ, ਹੋ ਗਿਆ।
ਦਫ਼ਤਰ ਹੀ ਬਣਾਉਣੀ ਹੈ ਨਵੀਂ। ਲਵਾ ਲਈ ਨਾਰੇ ਤੂੰ, 2 ਮਿੰਟ ਬੈਠੋ ਤੇ ਪਿੱਛੇ ਹੋ ਜਾ। ਬਣਾ ਲਓ ਜੀ ਆਪਣੀ।
ਆ ਮਾੜੇ ਜਿਹੇ ਨਾਰੇ ਲਾ ਦਿਓ ਜੀ।
ਪੰਜਾਬ ਸਰਕਾਰ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਚੰਦਰ ਜੀ ਜਿੰਦਾਬਾਦ। ਮੈਡਮ ਅੰਜੂ ਚੰਦਰ ਜੀ ਜਿੰਦਾਬਾਦ। ਅਨਮੋਲ ਗਗਨ ਮਾਨ ਜਿੰਦਾਬਾਦ। ਐਮਐਲਏ ਅਨਮੋਲ ਗਗਨ ਮਾਨ ਜਿੰਦਾਬਾਦ।
ਇੱਕ ਮਿੰਟ।
ਸਰ, ਸਾਡੀ ਆਮ ਆਦਮੀ ਪਾਰਟੀ ਨੇ ਬੀਬੀ ਅੰਜੂ ਚੰਦਰ ਜੀ ਨੂੰ ਟਿਕਟ ਦਿੱਤੀ ਹੈ ਤੇ ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਨਾ ਕਿ ਵਾਰਡ ਨੰਬਰ 16 ਤੋਂ ਅਸੀਂ ਤਨ ਮਨ ਧਨ ਨਾਲ ਉਹਨਾਂ ਦੀ ਮਦਦ ਕਰਾਂਗੇ ਤੇ ਆਪਣੀ ਸੀਟ ਜਿਹੜੀ ਹੈ, ਵਿਸ਼ਵਾਸ ਜੋ ਪਾਰਟੀ ਨੇ ਬੀਬੀ ਜੀ ਨੂੰ ਦਿੱਤਾ ਹੈ, ਉਹ ਅਸੀਂ ਉਹਨਾਂ ਨੂੰ ਜਿਤਾ ਕੇ ਆਪਾਂ ਚੰਗੇ ਮਾਰਜਨ ਤੋਂ ਪਾਰਟੀ ਟੀਮ ਦੀ, ਆਪਣੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਹਾਂਜੀ, ਕਰਮ ਸਿੰਘ, ਤੁਸੀਂ ਦੱਸੋ।
ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕਿ ਜੋ ਭੈਣ ਅਨਮੋਲ ਗਗਨ ਮਾਨ ਜੀ ਐਮਐਲਏ ਹਲਕਾ ਖਰੜ ਨੇ ਜੋ ਵੀ ਸਾਡੀ ਸਤਿਕਾਰਯੋਗ ਭੈਣ ਜੀ ਅੰਜੂ ਚੰਦਰਾ ਜੀ ਨੂੰ ਟਿਕਟ ਦਿੱਤੀ ਹੈ, ਅਸੀਂ ਤਨ ਮਨ ਧਨ ਕਰਕੇ ਇਕਜੁੱਟ ਹੋ ਕੇ ਪਾਰਟੀ ਦੇ ਨਾਲ ਬੜੀ ਵੱਡੀ ਲੀਡ ਦੇ ਨਾਲ ਸੀਟ ਜਿੱਤ ਕੇ ਅਸੀਂ ਝੋਲੀ 'ਚ ਪਾਵਾਂਗੇ ਜੀ ਆਮ ਆਦਮੀ ਪਾਰਟੀ ਦੀ ਜੀ।
ਇੱਕ ਮਿੰਟ।
ਬਸ ਇਹੋ ਕਹਿਣਾ ਚਾਹੁੰਦੇ ਹਾਂ ਜੀ। ਧੰਨਵਾਦ ਜੀ।
ਪਾਰਟੀ ਕੇ ਵਰਕਰ ਹੈ ਜੀ ਇਹ ਤਾਂ।
ਉਦਘਾਟਨ ਕਰਿਆ ਤੁਸੀਂ।
ਇੱਕ ਮਿੰਟ ਜੀ, ਇੱਕ ਮਿੰਟ।
ਉੱਧਰ ਪਾ ਦਿਓ, ਕਰਮਾ, ਕਰਮਾ ਜੀ।
ਹਾਂਜੀ, ਹਾਂਜੀ।
ਅਮਨ ਜੀ, ਤੁਹਾਡੇ ਕੋਲ ਆ, ਮਾਈਕ ਲਾਇਓ।
ਹਾਂਜੀ ਜੀ, ਮੈਂ ਕੋਲੇ ਰੱਖਿਆ ਹੋਇਆ ਸੀ।
ਹਾਂਜੀ ਮੈਡਮ, ਇੱਧਰ ਦੇਖਿਓ, ਦੇਖਿਓ ਜੀ। ਹਾਂਜੀ ਮੈਡਮ ਜੀ, ਅੱਜ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ ਜੀ। ਦਿਓ ਜੀ।
ਮੈਂ ਯਸ਼ਪਾਲ ਬਾਂਸਲ ਜੀ ਦਾ ਅਤੇ ਕਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਨਾਲ ਸਾਥ ਦੇ ਕੇ ਸਾਡਾ ਹੌਸਲਾ ਵਧਾਇਆ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਤੇ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਤੁਹਾਡੇ ਹੱਕ ਵਿੱਚ ਪਾਵਾਂਗੇ। ਤੇ ਮੈਂ ਇਹਨਾਂ ਦਾ ਦਫ਼ਤਰ ਖੋਲ੍ਹਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੈਡਮ।